ਜੇ ਖੇਤੀ ਕਰਿਆਂ ਰੱਬ ਮਿਲਦਾ ਤੇ ਖੇਤੀ ਨੂੰ ਕੋਈ ਇੱਕ ਸਪੈਸ਼ਲ ਦਰਜਾ ਦੇ ਦਿੰਦੇ। ਬਿਜ਼ਨਸ ਕਰਿਆਂ ਵੀ ਨਹੀਂ ਮਿਲਦਾ, ਖੇਤੀ ਕਰਿਆਂ ਵੀ ਨਹੀਂ ਮਿਲਦਾ, ਗੁਰਦੁਆਰੇ ਜਾਇਆਂ ਵੀ ਨਹੀਂ ਮਿਲਦਾ, ਮੰਦਰ ਵੀ ਨਹੀਂ ਜਾਇਆਂ ਮਿਲਦਾ। ਮਿਲਦਾ ਕਦੋਂ ਹੈ? ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ। ਜਿਹੜਾ ਖੋਜਦਾ ਉਹਨੂੰ ਮਿਲਦਾ, ਬਾਕੀ ਕਿਸੇ ਨੂੰ ਕੁਝ ਵੀ ਕਰਿਆ ਰੱਬ ਨਹੀਂ ਮਿਲਦਾ। ਮਹਾਰਾਜ ਕਹਿੰਦੇ ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ। ਘਟ ਘਟ ਦੇ ਵਿੱਚ ਉਹਦਾ ਨਾਦ ਸ਼ਬਦ ਵੱਜ ਰਿਹਾ ਹੈ। ਨਾਦ ਦਾ ਭਾਵ ਕੀ ਹੈ? ਵੀ ਹਰੀ ਓਮ ਅੱਲਾ ਨਹੀਂ ਇੱਥੇ ਵੱਜ ਰਿਹਾ, ਵਾਹਿਗੁਰੂ ਸਤਨਾਮ ਨਹੀਂ ਵੱਜ ਰਿਹਾ। ਤਿਸ ਰੂਪ ਨਾ ਰੇਖ ਅਨਾਹਦ ਵਾਜੈ ਸ਼ਬਦ ਨਿਰੰਜਨ ਕੀਆ। ਸਾਰੇ ਸਰੀਰਾਂ ਦੇ ਅੰਦਰ ਬਾਹਰ ਸਪੇਸ ਵਿੱਚ ਇਹੋ ਜਿਹੀ ਕੋਈ ਜਗ੍ਹਾ ਨਹੀਂ ਜਿੱਥੇ ਉਹ ਸਾਊਂਡ ਨਹੀਂ ਚੱਲ। ਤੁਸੀਂ ਆਕਾਰਾਂ ਤੋਂ ਜਦੋਂ ਨਿਵਰਤ ਹੋਣਾ ਹੈ, ਤੁਸੀਂ ਕੇਵਲ ਉਸੇ ਧੁਨ ਦੀ, ਨਾਮ ਦੀ ਆਵਾਜ਼ ਦਾ ਧਿਆਨ ਲੈਣਾ। ਜਿਉਂਦੇ ਜੀ ਜੇ ਤੁਸੀਂ ਉਸ ਧੁਨ ਦੇ ਨਾਲ ਪ੍ਰੇਮ ਪਾਓਗੇ, ਉਸ ਪ੍ਰਕਾਸ਼ ਦੇ ਨਾਲ ਪ੍ਰੇਮ ਪਾਓਗੇ, ਫਿਰ ਤੁਹਾਡੇ ਮਨ ਦੇ ਵਿੱਚ ਕਹਿੰਦੇ ਉਹ ਪ੍ਰੇਮ ਦੇ ਨਾਲ ਤੁਹਾਡੇ ਮਨ ਨੇ ਉਧਰ ਨੂੰ ਮੁੜਨਾ। ਤੇ ਜਿਹਨੇ ਜਿਉਂਦੇ ਜੀ, ਜਿਹਨੇ ਕਰਮ ਕਰਦਿਆਂ, ਗ੍ਰਸਤ ਵਿੱਚ ਰਹਿੰਦਿਆਂ, ਵਪਾਰ ਕਰਦਿਆਂ ਉਸ ਸ਼ਬਦ ਦੇ ਨਾਲ, ਸੱਚ ਦੇ ਨਾਲ ਪ੍ਰੇਮ ਨਹੀਂ ਪਾਇਆ, ਉਹਨੂੰ ਫਿਰ ਵਿਚਾਰ ਫੁਰਨਿਆਂ ਦੇ ਵਿੱਚ ਹੀ ਇਹ ਪੰਜੇ ਦੂਤ ਖਿੱਚ ਕੇ ਲੈ ਜਾਂਦੇ ਆ।